ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Punjabi Virsa Vlog ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਕਿ ਪੁਰਾਣੇ ਵੇਲਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਹਰੇਕ ਘਰ ਦੇ ਵਿੱਚ ਇਹ ਚੀਜ਼ ਮੌਜੂਦ ਹੁੰਦੀ ਸੀ। ਸੋ ਘਰ ਵਿੱਚ ਹੀ ਇਹ ਚੀਜ਼ ਤਿਆਰ ਕੀਤੀ ਜਾਂਦੀ ਸੀ। ਸੋ ਅੱਜ ਮੈਂ ਤੁਹਾਨੂੰ ਇਹ ਚੀਜ਼ ਦਿਖਾਉਣੀ ਆ। ਸੋ ਕਿਰਪਾ ਕਰਕੇ ਲਾਈਕ ਸ਼ੇਅਰ ਜ਼ਰੂਰ ਕਰਨਾ, ਹੋ ਸਕੇ ਤਾਂ ਕਮੈਂਟ ਵੀ ਜ਼ਰੂਰ ਕਰਨਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਅੱਜ ਇੱਕ ਹੋਰ ਪੁਰਾਣੀ ਚੀਜ਼, ਜੋ ਪਹਿਲੇ ਸਮਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਲਓ ਜੀ, ਇਹ ਚੀਜ਼ ਅੱਜ ਮੈਂ ਤੁਹਾਨੂੰ ਦਿਖਾਉਣੀ ਸੀ। ਇਹਨੂੰ ਗੋਲਾ ਕਹਿੰਦੇ ਨੇ। ਇਹ ਗੋਲੇ ਘਰਾਂ ਦੇ ਵਿੱਚ ਆਮ ਹੀ ਵਰਤੇ ਜਾਂਦੇ ਸੀ। ਸੋ ਪੁਰਾਣੇ ਪੰਜਾਬ ਵਿੱਚ ਜਿਹੜੀਆਂ ਕੁੜੀਆਂ ਹੁੰਦੀਆਂ ਸੀ, ਉਹ ਲੋਕ ਕਲਾ ਵਿੱਚ ਮਾਹਰ ਹੁੰਦੀਆਂ ਸੀ। ਘਰ ਵਿੱਚ ਵਰਤੋਂ ਦਾ ਸਾਰਾ ਸਮਾਨ ਉਹ ਆਪਣੇ ਹੱਥੀਂ ਤਿਆਰ ਕਰਦੀਆਂ ਸੀ, ਜਿਵੇਂ ਛਿੱਕੂ, ਚੰਗੇਰਾਂ, ਗੋਲੇ ਆਦਿ ਉਹ ਆਪਣੇ ਹੱਥੀਂ ਤਿਆਰ ਕਰਦੀਆਂ ਸੀ। ਸੋ ਅੱਜ ਆਪਾਂ ਗੱਲ ਕਰਾਂਗੇ ਇਸ ਗੋਲੇ ਬਾਰੇ ਵੀ ਇਹ ਕਿਸ ਤਰ੍ਹਾਂ ਬਣਦਾ ਸੀ। ਗੋਲੇ ਬਣਾਉਣ ਵਾਸਤੇ ਸਾਰੇ ਪੰਜਾਬ 'ਚ ਇੱਕ ਹੀ ਤਕਨੀਕ ਹੁੰਦੀ ਸੀ, ਉਹ ਤੀ ਪੁਰਾਣੇ ਕਾਗਜ਼ ਅਤੇ ਗਾਚਣੀ। ਜਿਹੜੀ ਗਾਜੀ ਬੱਚੇ ਆਪਣੇ ਫੱਟੀਆਂ ਉੱਤੇ ਮਲਦੇ ਹੁੰਦੇ ਸੀ ਸਕੂਲਾਂ ਦੇ ਵਿੱਚ, ਉਹ ਗਾਚਣੀ ਜੋ ਇੱਕ ਕਿਸਮ ਦੀ ਮਿੱਟੀ ਹੁੰਦੀ ਆ, ਉਹ ਵਰਤੀ ਜਾਂਦੀ ਸੀ। ਇਹ ਪੁਰਾਣੇ ਕਾਗਜ਼ ਅਤੇ ਗਾਚਣੀ ਇਹਨਾਂ ਗੋਲਿਆਂ ਵਾਸਤੇ ਜ਼ਰੂਰੀ ਹੁੰਦੀ ਸੀ।
ਕਾਗਜ਼ ਅਤੇ ਗਾਚਣੀ ਪਹਿਲਾਂ ਭਿਉਂ ਦਿੰਦੇ ਸੀ ਪਾਣੀ ਦੇ ਵਿੱਚ ਅਤੇ ਬਾਅਦ ਵਿੱਚ ਉਹਨਾਂ ਨੂੰ ਉਖਲੀਆਂ ਜਾਂ ਕੂੰਡਿਆਂ ਵਿੱਚ ਕੁੱਟ ਕੇ ਇੱਕ ਜਾਨ ਕਰ ਲਿਆ ਜਾਂਦਾ ਸੀ। ਜਦ ਇਹ ਮਿੱਟੀ ਵਾਂਗ ਲੇਸ਼ੇਦਾਰ ਹੋ ਜਾਂਦੇ ਤਾਂ ਇਸ ਨੂੰ ਗੁੰਨ ਲਿਆ ਜਾਂਦਾ ਸੀ। ਫਿਰ ਜਿਸ ਵੀ ਸਾਈਜ਼ ਵਿੱਚ ਇਹ ਗੋਲੇ ਬਣਾਉਣੇ ਹੁੰਦੇ, ਫਿਰ ਉਸ ਸਾਈਜ਼ ਦਾ ਭਾਂਡਾ ਦੇਗਾ ਮੂਧਾ ਮਾਰ ਕੇ ਉਸ ਉੱਤੇ ਇਹ ਸਮੱਗਰੀ ਜਿਹੜੀ ਗੁੰਨੀ ਦੀ ਉਹ ਥੱਪ ਦਿੱਤੀ ਜਾਂਦੀ ਸੀ। ਫਿਰ ਪੋਲੇ ਪੋਲੇ ਹੱਥਾਂ ਨਾਲ ਇਹ ਸਮੱਗਰੀ ਪਤਲੀ ਹੋ ਜਾਂਦੀ। ਇਸ ਨੂੰ ਫਿਰ ਸੁੱਕਣ ਦਿੱਤਾ ਜਾਂਦਾ ਸੀ, ਸੁਕਾ ਲਿਆ ਜਾਂਦਾ ਸੀ। ਸੁਕਾਉਣ ਤੋਂ ਬਾਅਦ ਇਸ ਦਾ ਥੱਲਾ ਬਣਾਇਆ ਜਾਂਦਾ ਸੀ। ਜਿਹੜਾ ਗੋਲੇ ਦਾ ਥੱਲਾ ਹੁੰਦਾ ਸੀ, ਇਸ ਤਰ੍ਹਾਂ ਇਹ ਵੱਟ ਜਿਹੀ ਬਣਾ ਕੇ ਫਿਰ ਬਾਅਦ ਵਿੱਚ ਇਹਦਾ ਥੱਲਾ ਬਣਾਇਆ ਜਾਂਦਾ ਸੀ। ਅਤੇ ਕੰਢੇ ਜਿਹੜੇ ਹੁੰਦੇ ਸੀ, ਇਹ ਵੀ ਬਾਅਦ ਵਿੱਚ ਇਹਦੇ ਤਿਆਰ ਕੀਤੇ ਜਾਂਦੇ ਸੀ। ਇਹ ਜਿਹੜੇ ਗੋਲੇ ਹੁੰਦੇ ਸੀ, ਇਸ ਤਰ੍ਹਾਂ ਤਿਆਰ ਹੋ ਜਾਂਦੇ ਸੀ। ਇਹ ਗੋਲੇ ਬੜੇ ਹਲਕੇ ਪਰ ਪੱਕੇ ਹੁੰਦੇ ਸੀ, ਇੱਟ ਵਰਗੇ ਪੱਕੇ ਹੁੰਦੇ ਸੀ। ਇਹਨਾਂ ਗੋਲਿਆਂ 'ਤੇ ਬਾਅਦ ਵਿੱਚ ਜਦੋਂ ਤਿਆਰ ਹੋ ਜਾਂਦਾ ਸੀ, ਸੁੱਕ ਜਾਂਦਾ ਸੀ, ਤਾਂ ਇਹਦੇ ਉੱਤੇ ਰੰਗ ਬਿਰੰਗੇ ਰੰਗਾਂ ਨਾਲ ਡਿਜ਼ਾਇਨ ਵੀ ਬਣਾਏ ਜਾਂਦੇ ਸੀ। ਸੋ ਜਿਹੜਾ ਮੇਰੇ ਕੋਲ ਗੋਲਾ ਇਹ ਪਿਆ, ਇਹ ਸਿੰਪਲ ਆ, ਇਹਦੇ ਰੰਗ ਵਗੈਰਾ ਨਹੀਂ ਕੀਤੇ ਹੋਏ। ਸੋ ਜਿਹੜੇ ਇਹ ਗੋਲੇ ਹੁੰਦੇ ਸੀ, ਇਹ ਬਹੁਤ ਕੰਮ ਆਉਂਦੇ ਸੀ। ਕਈ ਕੰਮਾਂ 'ਚ ਇਹ ਗੋਲੇ ਵਰਤੇ ਜਾਂਦੇ ਸੀ। ਸੋ ਇਹ ਜਿਹੜੀ ਤਕਨੀਕ ਤੀ ਬਣਾਉਣ ਦੀ, ਇਹੀ ਇੱਕੋ ਇੱਕ ਤਕਨੀਕ ਹੁੰਦੀ ਸੀ। ਇਸੇ ਤਕਨੀਕ ਨਾਲ ਹੀ ਸਾਰੀਆਂ ਕੁੜੀਆਂ ਇਹ ਗੋਲੇ ਬਣਾਉਂਦੀਆਂ ਹੁੰਦੀਆਂ ਸੀ।
ਸੋ ਅੱਜ ਕੱਲ੍ਹ ਇਹ ਤਕਨੀਕ ਵੀ ਲੋਕਾਂ ਨੇ ਵਿਸਾਰ ਦਿੱਤੀ ਆ ਅਤੇ ਘਰਾਂ ਦੇ ਵਿੱਚੋਂ ਗੋਹਲੇ ਵੀ ਲੋਕਾਂ ਨੇ ਵਿਸਾਰ ਦਿੱਤੇ ਨੇ। ਸੋ ਅੱਜ ਕੱਲ੍ਹ ਕਿਸੇ ਵੀ ਘਰ ਦੇ ਵਿੱਚ ਇਹ ਗੋਹਲੇ ਨਜ਼ਰ ਨਹੀਂ ਆਉਂਦੇ। ਸੋ ਇੱਕ ਤਰ੍ਹਾਂ ਨਾਲ ਇਹ ਘਰਾਂ ਦੇ ਵਿੱਚੋਂ ਅਲੋਪ ਹੀ ਹੋ ਗਏ ਨੇ। ਜਿਸ ਕਿਸੇ ਵੀਰ ਭੈਣ ਨੂੰ ਪੁਰਾਣੀਆਂ ਚੀਜ਼ਾਂ ਸਾਂਭਣ ਦਾ ਸ਼ੌਂਕ ਆ, ਉਹਦੇ ਕੋਲ ਇਹ ਅੱਜ ਕੱਲ੍ਹ ਨਜ਼ਰੀ ਪੈਂਦੇ ਨੇ। ਬਾਕੀ ਆਮ ਇਹ ਘਰਾਂ ਵਿੱਚੋਂ ਬਿਲਕੁਲ ਹੀ ਅਲੋਪ ਹੋ ਗਏ ਨੇ। ਸੋ ਮੈਂ ਇਹ ਗੋਲਾ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ। ਸੋ ਜੇ ਕਿਸੇ ਨੇ ਦੇਖਣਾ ਹੋਵੇ ਤਾਂ ਮੇਰੇ ਘਰ ਵਿੱਚ ਆ ਕੇ ਤੁਸੀਂ ਇਹ ਗੋਲਾ ਦੇਖ ਸਕਦੇ ਹੋ ਅਤੇ ਹੋਰ ਵੀ ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਉਹ ਵੀ ਤੁਸੀਂ ਦੇਖ ਸਕਦੇ ਹੋ। ਸੋ ਮੇਰੇ ਨਾਲ 75279 31887 ਨੰਬਰ 'ਤੇ ਸੰਪਰਕ ਕਰਕੇ ਆ ਸਕਦੇ ਹੋ ਅਤੇ ਫਰੀ ਵਿੱਚ ਇਹ ਚੀਜ਼ਾਂ ਦੇਖ ਸਕਦੇ ਹੋ। ਸੋ ਕਿਸੇ ਦਿਨ ਫੇਰ ਕੋਈ ਹੋਰ ਪੁਰਾਣੀ ਚੀਜ਼ ਲੈ ਕੇ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਸ਼ੁਕਰੀਆ, ਧੰਨਵਾਦ ਜੀ।